ਨਸ਼ਾ ਮੁਕਤੀ ਯਾਤਰਾ ਦੇ ਤਹਿਤ ਹਲਕਾ ਡੇਰਾ ਬਾਬਾ ਨਾਨਕ ਦੇ ਅਧੀਨ ਪੈਂਦੇ ਚਰਚਿਤ ਪਿੰਡ ਹਰਦੋਵਾਲਾ ਕਲਾਂ ਦੇ ਵਿੱਚ ਸਮਾਗਮ ਚੱਲ ਰਿਹਾ ਸੀ। ਇਸ ਮੌਕੇ ਤੇ ਹਲਕਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਮੁੱਖ ਮਹਿਮਾਨ ਦੇ ਤੌਰ ਤੇ ਉੱਥੇ ਆਏ ਸਨ। ਇੰਨਾ ਹੀ ਨਹੀਂ, ਵਿਧਾਇਕ ਰੰਧਾਵਾ ਦੇ ਵੱਲੋਂ ਜਦੋਂ ਨਸ਼ਿਆਂ ਦੇ ਵਿਰੁੱਧ ਭਾਸ਼ਣ ਦਿੱਤਾ ਜਾ ਰਿਹਾ ਸੀ ਤਾਂ ਅਚਾਨਕ ਹੀ ਪਿੰਡ ਦਾ ਮਲਕੀਤ ਸਿੰਘ, ਜੋ ਕਿ ਗ੍ਰੰਥੀ ਸਿੰਘ, ਭਰੀ ਸਭਾ ਦੇ ਜਾ ਕੇ ਖੜ ਗਿਆ ਅਤੇ ਸ਼ਰੇਆਮ ਵਿਕ ਰਹੀ ਸ਼ਰਾਬ ਅਤੇ ਹੋਰ ਨਸ਼ਿਆਂ ਨੂੰ ਲੈ ਕੇ ਕਹਿੰਦਾ ਕਿ ਓਨਾ ਤਾਂ ਸਾਡੇ ਪਿੰਡ ਦੇ ਛੱਪੜ ਵਿੱਚ ਪਾਣੀ ਨਹੀਂ ਜਿੰਨਾ ਸਾਡੇ ਪਿੰਡ ਵਿੱਚ ਸ਼ਰਾਬ ਵਿਕ ਰਹੀ ਹੈ, ਅਤੇ ਪੁਲਿਸ ਰੇਡ ਕਰਨ ਤੋਂ ਪਹਿਲਾਂ ਹੀ ਨਸ਼ੇੜੀਆਂ ਨੂੰ ਫੋਨ ਕਰ ਦਿੰਦੀ ਹੈ ਅਤੇ ਪੁਲਿਸ ਨਸ਼ੇੜੀਆਂ ਕੋਲੋਂ ਹਫਤਾ ਵੀ ਵਸੂਲਦੀ ਹੈ। ਗ੍ਰੰਥੀ ਸਿੰਘ ਦਾ ਹੌਸਲਾ ਵੇਖ ਕੇ ਸਾਬਕਾ ਫੌਜੀ ਅੰਗਰੇਜ਼ ਸਿੰਘ ਵੀ ਸਮਾਗਮ ਵਿੱਚ ਆ ਕੇ ਖੜ ਕੇ ਕਹਿੰਦਾ ਕਿ ਜੋ ਪਿੰਡ ਵਿੱਚ ਨਸ਼ਾ ਕਰਦੇ ਹਨ, ਸਾਰਿਆਂ ਦੀ ਲਿਸਟ ਪੁਲਿਸ ਨੂੰ ਦੇ ਦਿੱਤੀ ਗਈ ਹੈ। ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਗ੍ਰੰਥੀ ਸਿੰਘ ਅਤੇ ਮਲਕੀਤ ਸਿੰਘ ਦੀ ਸ਼ਲਾਘਾ ਕੀਤੀ ਗਈ ਅਤੇ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
ਮੈਨੂੰ ਪਤਾ ਲੱਗਾ ਤੱਕ ਬੰਦਾ ਭੱਜ ਗਿਆ ਨਸ਼ਾ ਵੇਚਣ ਵਾਲਾ ਤੁਹਾਡੇ ਪਿੰਡ ਦਾ। ਮੈਨੂੰ ਭਾਵੇਂ ਪਤਾਲ ਚੋਂ ਬੰਦਾ ਲਿਆ ਕੇ ਦਿਓ, ਮੈਂ ਕੱਲ ਤੱਕ ਬੰਦਾ ਫੜਿਆ ਲੈਣਾ ਤੁਹਾਡੇ ਪਿੰਡ ਦਾ ਜਿਹੜਾ ਭੱਜ ਗਿਆ ਇੱਥੋਂ।
ਇੱਥੇ ਇੱਕ ਜਣਾ ਨਹੀਂ ਨਸ਼ਾ ਵੇਚਣ ਡਿਆ।
ਨਾਂ ਲੈ।
ਕਈ ਬੰਦੇ ਵੇਚਣ ਦੇ, ਰੇਡ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੋਨ ਕਰਦਾ ਵਾ ਗਾਂਹ ਪਿਛਾਂਹ।
ਇੱਕ ਵਾਰੀ ਨਾਂ ਲੈ ਕੇ ਵਿਖਾ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਸਾਰੇ ਚੁੱਕ ਕੇ ਅੰਦਰ ਦੇ ਦਾਂਗਾ। ਇੱਕ ਨਾਂ ਲੈ ਕੇ ਦੇ।
ਇੱਥੇ ਪੁਲਿਸ ਵਾਲੇ ਹਫਤਾ ਲੈਣ ਆਉਂਦੇ ਜੇ।
ਤੂੰ ਆ ਇੱਕ ਨਾਂ ਲੈ ਕੇ ਦੇ ਉਹਨਾਂ ਬੰਦੇ।
ਮੈਂ ਨਾਂ ਨਹੀਂ ਲੈਣਾ ਕਿਸੇ ਦੀ, ਡਿਊਟੀ ਤੇ ਉਂਗਲ ਨਹੀਂ ਖਰਾਬ ਕਰਨੀ ਡਿਊਟੀ ਕਿਸੇ ਦੀ। ਇੱਥੇ ਸਾਰੇ ਪਿੰਡ ਨੂੰ
ਨਾਂ ਲੈ ਜਿਹੜੇ ਵੇਚਦੇ ਨੇ ਉਹਨਾਂ ਦਾ, ਕਿਸੇ ਬੰਦੇ ਦਾ ਨਾਂ ਲੈ, ਫਿਰ ਤੈਨੂੰ ਦੱਸਾਂਗਾ ਵੀ ਕਿਵੇਂ ਉਹਨਾਂ ਨੂੰ ਹੱਥ ਪੈਂਦਾ ਕਿ ਨਹੀਂ ਪੈਂਦਾ, ਛੱਡ ਕੇ ਕੌਣ ਜਾਂਦਾ।
ਵੇਚ ਪਿੰਡ ਵਾਲਿਆਂ ਨੂੰ, ਪਿੰਡ ਵਾਲਿਆਂ ਨੂੰ ਵੱਧ ਪਤਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕਿਹੜਾ ਬੰਦਾ ਨਸ਼ਾ ਵੇਚਣ ਡਿਆ।
ਆਪਾਂ ਨਹੀਂ ਦੱਸ ਸਕਦੇ, ਉਹ ਤਾਂ ਮੈਂ ਸੁਣ ਲਈ ਗੱਲ, ਆਪਾਂ ਨਹੀਂ ਦੱਸ ਸਕਦੇ। ਮੇਰੀ ਇੱਕ ਗੱਲ ਸੁਣ ਲਓ, ਧਰਮੀ ਹਰ ਬੰਦਾ ਆਪਣੇ ਧਰਮ 'ਚ, ਭਾਵੇਂ ਉਹ ਸਿੱਖ ਵਾ, ਭਾਵੇਂ ਹਿੰਦੂ ਆ, ਭਾਵੇਂ ਈਸਾਈ ਆ, ਭਾਵੇਂ ਉਹ ਮੁਸਲਮਾਨ ਹੋਵੇ, ਧਰਮੀ ਸਾਰੇ ਲੋਕ ਨੇ, ਪਰ ਇਨਸਾਨ ਇੱਕ ਹੁੰਦਾ ਜੇ। ਕੋਈ ਵਿਰਲੇ ਵਿਰਲੇ ਇਨਸਾਨ ਨੇ, ਸਾਰੇ ਇਨਸਾਨ ਨਹੀਂ ਬਣ ਸਕਦੇ। ਮੈਂ ਤੁਹਾਨੂੰ ਇਹ ਵੀ ਗੱਲ ਕਹਿ ਕੇ ਚੱਲਿਆ, ਇਨਸਾਨ ਬਣੋ।
ਜੇ
ਆਹ ਸਾਹਮਣੇ ਮੈਦਾਨ 'ਚ ਤੁਹਾਡੀ ਬਾਲ ਵੱਲ ਵੀ ਕੋਈ ਵੇਖ ਜਾਏਗਾ ਤੇ ਕਹਿ ਦਿਓ ਗੁਰਦੀਪ ਸਿੰਘ ਸਾਡੀ ਬਾਲ ਵੱਲ ਵੇਖਿਆ, ਅਸੀਂ ਤੇਰਾ ਨਾਂ ਲਿਆ ਸੀ, ਫਿਰ ਮੈਂ ਦੱਸਾਂਗਾ ਕੀ ਕਰਾਂਗਾ ਉਹਨਾਂ ਨਾਲ। ਉਹ ਇੱਕ ਨਾ ਕਰਕੇ ਵਿਖਾਓ ਤੇ ਸਾਰਾ ਟੱਬਰ ਨੂੰ ਮੈਂ ਅੰਦਰ ਦੇਤਾ ਉਹਨਾਂ ਦਾ ਤੇ ਘਰਾਂ ਦਾ ਸਮਝਣਗੇ ਕੀ। ਨਸ਼ਾ ਨਹੀਂ ਬੰਦ ਹੁੰਦਾ। ਮੈਂ ਕਹਾਂਗਾ ਚੱਲਿਆ, ਲਾਈਵ ਚੱਲਣ ਡਿਆ ਪ੍ਰੋਗਰਾਮ, ਸਾਰੀ ਦੁਨੀਆ ਦੇਖ ਰਹੀ ਹੈ ਮੇਰਾ ਪ੍ਰੋਗਰਾਮ ਦੇਖ।
ਐਮਐਲਏ ਸਾਹਿਬ ਵੇਚਦੇ ਆ, ਜਿਹੜੇ ਪੀਂਦੇ ਖਾਂਦੇ ਆ, ਪੂਰੀ ਲਿਸਟ ਮਾਲੇਵਾਲ ਚੌਂਕੀ ਦੇ ਵਿੱਚ ਹੈਗੀ ਆ।
ਮੈਨੂੰ ਦੇ,
ਕਿਉਂਕਿ ਇਹਨਾਂ ਦਾ ਪਰਿਵਾਰ ਦਾ ਬੰਦੇ ਖੁਦ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਆ, ਉਹ ਤਾਂ
ਮੈਨੂੰ ਖਾਣ ਵਾਲੇ ਉਹਨਾਂ ਵੇਚਣ ਵਾਲੇ ਦਾ ਗੱਲ, ਖਾਣ ਵਾਲਾ ਜਿਹੜਾ ਉਹ ਮਰੀਜ਼ ਹੈ, ਉਹ ਐਡਿਕਟਡ ਹੈ, ਉਹਦਾ ਇਲਾਜ ਕਰਾਵਾਂਗੇ, ਉਹਨਾਂ ਨੂੰ ਫ੍ਰੀ ਇਲਾਜ ਕਰਾਵੇਗੀ ਸਰਕਾਰ ਉਹਨਾਂ ਦੇ। ਉਹ ਬੱਚਿਆਂ ਦੀ ਲਿਸਟ ਦਿਓ, ਮੈਂ ਮਾਪਿਆਂ ਨੂੰ ਕਹਿਣਾ ਆ, ਉਹ ਬੱਚਿਆਂ ਦੀ ਲਿਸਟ ਦਿਓ, ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛਡਾਉਣ ਦੀ ਸਰਕਾਰ ਦੀ ਜ਼ਿੰਮੇਵਾਰੀ ਆ। ਮੈਂ ਛਡਾਵਾਂਗਾ ਉਹਨਾਂ ਦਾ ਨਸ਼ਾ, ਆਪ ਖੜਾਂਗੇ ਉਹਨਾਂ ਨੂੰ।
ਦੇਖਾਂਗੇ ਕਿੱਦਾਂ ਨਹੀਂ ਫੜਦੇ। ਮੈਂ ਐਮਐਲਏ ਜਾਂ ਐਮਐਲਏ ਲੀਡਰ ਨਹੀਂ, ਮੈਂ ਜੱਟ ਵਾਂ। ਜਿਹੜਾ ਐਮਐਲਏ ਮੈਂ ਕਹਤਾ, ਜਿਹੜਾ ਉਹ ਬੰਦਾ ਮਗਰ ਜਾਏਗਾ, ਭਾਵੇਂ ਉਹ ਲੰਬੜਦਾਰ ਹੋਵੇ, ਸਰਪੰਚ ਹੋਵੇ, ਉਹਨੂੰ ਸਾਰਾ ਖਤਮ ਕਰਾਂਗਾ। ਉਹਦੀ ਲੰਬੜਦਾਰੀ ਖਤਮ ਕਰਾਂਗਾ, ਉਹਦੀ ਸਰਪੰਚੀ ਖਤਮ ਕਰਾਂਗਾ। ਕੋਈ ਦੇ ਕੇ ਵਿਖਾ ਲੇ ਮੈਨੂੰ ਇੱਕ ਬੰਦਾ ਸਾਬਤ ਕਰ ਦੇ ਗਿਆ ਬੰਦਾ ਉਹਦੀ ਜ਼ਮਾਨਤ ਦੇ ਕੇ ਆ।
ਇਹ ਪਿੰਡ ਛੱਪੜ ਚ ਓਨਾ ਪਾਣੀ ਨਹੀਂ ਜਾਂਦਾ ਜਿੰਨੀ ਲਾਹਣ ਜਾਣ ਡਈ ਆ, ਫੱਤੇ ਵਾਲੀ, ਛਾਂਗੇ ਵਾਲੀ, ਮੌੜੀਏ ਕੋਟ, ਲੁਹਾਰਾਂ ਵਾਲੀ। ਇਹ ਪਿੰਡ ਦੇ ਬੰਦੇ ਸਾਡੇ ਪਿੰਡ ਆ ਕੇ ਸ਼ਰਾਬ ਪੀਣ ਆਉਂਦੇ ਨੇ, ਠੀਕ ਹੈ।
ਕੋਈ ਗੱਲ ਨਹੀਂ, ਤੇਰੇ ਵਿੱਚ ਆ ਗਈ ਤੇਰੀ ਗੱਲ ਮੇਰੇ ਧਿਆਨ, ਸਾਰੇ ਸੁਣ ਰਹੇ ਨੇ, ਠੀਕ ਆ।
ਆਪਾਂ 10 ਮਿੰਟ ਤੋਂ ਬਾਅਦ ਲਾ ਲਈ।
ਤੇਰੀ ਫੋਟੋ ਸਾਰੇ ਚੈਨਲਾਂ ਤੇ ਚੱਲ ਰਹੀ ਹੈ। ਤੇਰਾ ਵੀ ਆਪਾਂ ਦੇਖ ਰਹੇ ਕਿ ਤੂੰ ਐਡੀ ਵੱਡੀ ਹਿੰਮਤ ਕੀਤੀ ਆ ਗੱਲ ਕਰਨ ਦੀ। ਮੈਂ ਤੈਨੂੰ ਵੀ ਐਪਰੀਸ਼ੀਏਟ ਕਰਦਾ ਕਿ ਤੂੰ ਬੜੀ ਵੱਡੀ ਹਿੰਮਤ ਕੀਤੀ ਆ। ਬਹੁਤ ਘੱਟ ਨੌਜਵਾਨ ਹੁੰਦੇ ਨੇ ਜਿਹੜੇ ਖਲੋ ਕੇ ਸ਼ਰੇਆਮ ਕਹਿਣ ਕਿ ਸਾਡੇ ਪਿੰਡਾਂ 'ਚ ਚਿੱਟਾ ਵਿਕਦਾ ਜੇ ਸਾਡੇ ਪਿੰਡ 'ਚ ਸ਼ਰਾਬ ਵਿਕਦੀ।
ਸਾਡੇ ਪਿੰਡ ਦੀ ਕਮੇਟੀ ਬਣਾਈ ਜਾਵੇ, ਕਿਉਂ ਇੱਕ ਬੰਦੇ ਦੇ ਭਾਰ ਨਾ ਪਾਇਆ ਜਾਵੇ। ਸਾਰੇ ਦੇ ਵਿਰੋਧ ਪਿੰਡ ਹੋ ਜਾਂਦਾ ਸਾਰਿਆਂ ਦਾ। ਇਹ 10 ਮਤਲਬ ਮੈਂਬਰੀ ਤੁਹਾਡੀ ਕਮੇਟੀ ਬਣਾਉਣੇ ਦੇ ਬਹੁਤ ਬੰਦੇ ਆ, ਸਾਰੇ ਤੁਹਾਡੇ ਨਾਲ ਅਸੀਂ ਲਾਂਗੇ।
ਮੋਤਬਰ ਬਣਾਓ। ਬਿਲਕੁਲ ਨਾ।